ਔਰ ਹਮੇਸ਼ਾ ਹੀ ਮੈਂ ਇੱਥੇ ਇਹ ਗੱਲ ਕਹਿੰਦਾ ਰਿਹਾ ਕਿ ਬੁਲਾਓ ਜਿਹਨੂੰ ਮਰਜ਼ੀ, ਪਰ ਉਹ ਤੋਂ ਇਹ ਤਾਂ ਪੁੱਛ ਲਵੋ ਸਮਾਜ ਲਈ ਕੀ ਕਰਕੇ ਆਇਆ। ਤੂੰ ਸਭ ਤੋਂ ਵੱਡੀ ਪੰਚਾਇਤ 'ਚ ਵੀ ਗਿਆ, ਪਾਰਲੀਮੈਂਟ 'ਚ ਵੀ ਗਿਆ, ਇੱਥੇ ਬੋਲ ਕੇ ਗਿਆ ਜਿਹੜੇ ਉਹ ਬੋਲੇ ਕਿਆ ਸਮਾਜ ਲਈ, ਉੱਥੇ ਪ੍ਰਾਪਤੀ ਕਿਆ ਕੀਤੀ ਆ, ਅਸੀਂ ਉਹ ਤੋਂ ਕਦੇ ਜਵਾਬ ਨਹੀਂ ਮੰਗਿਆ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਚੁਣ ਕੇ ਗਏ ਐਮਐਲਏ ਜਿਹੜੇ ਅੱਜ ਦੇ ਮੁੱਖ ਬੁਲਾਰੇ ਨੇ, ਡਾਕਟਰ ਨਛੱਤਰਪਾਲ ਜੀ, ਐਮਐਲਏ ਨਵਾਂ ਸ਼ਹਿਰ ਜੀ ਨੇ ਜੋ ਦੱਸਿਆ, ਉਹ ਕਿਉਂ ਬੋਲੇ ਉੱਥੇ, ਇਹ ਗੱਲ ਸਮਝਣੀ ਪਏਗੀ ਆਪਾਂ ਨੂੰ। ਉਹ ਸਮਾਜ ਦੀ ਖਾਤਰ ਕਿਉਂ ਬੋਲੇ, ਇਹ ਸਾਨੂੰ ਗੱਲ ਸਮਝਣੀ ਪਏਗੀ। ਇਹ ਸਾਹਿਬ ਸ੍ਰੀ ਕਾਂਸ਼ੀ ਰਾਮ ਤੋਂ ਪਹਿਲਾਂ ਬਾਬਾ ਸਾਹਿਬ ਨੇ ਵੀ ਸਮਝਾਈ ਸੀ। ਬਾਬਾ ਸਾਹਿਬ ਦੀ ਗੱਲ ਸਾਹਿਬ ਸ੍ਰੀ ਕਾਂਸ਼ੀ ਰਾਮ ਨੇ ਕਹਿ ਕੇ ਕੀ ਸਮਝਾਇਆ? ਬਈ ਜਿਹਦੀ ਟਿਕਟ ਦੂਜੇ ਦੀ ਹੋਏਗੀ, ਪੈਸਾ ਦੂਜੇ ਦਾ ਹੋਏਗਾ, ਸਪੋਰਟ ਦੂਜੇ ਦੀ ਹੋਏਗੀ, ਉਹ ਗੱਲ ਤੁਹਾਡੀ ਕਦੇ ਵੀ ਨਹੀਂ ਕਰ ਸਕਦੀ। ਜਿਹਦੀ ਟਿਕਟ ਵੀ ਤੁਹਾਡੀ ਹੋਏਗੀ, ਸਪੋਰਟ ਵੀ ਤੁਹਾਡੀ ਹੋਏਗੀ ਤੇ ਪੈਸਾ ਵੀ ਤੁਹਾਡਾ ਹੈਗਾ, ਉਹ ਡੰਕੇ ਦੀ ਚੋਟ ਤੇ ਗੱਲ ਕਰੇਗਾ। ਇਸ ਕਰਕੇ ਹੀ ਡਾਕਟਰ ਨਛੱਤਰਪਾਲ ਜੀ ਡੰਕੇ ਦੀ ਚੋਟ ਤੇ ਗੱਲ ਕਰਦੇ ਆ। ਟਿਕਟ ਵੀ ਸਮਾਜ ਦੀ ਆ, ਪੈਸਾ ਵੀ ਸਮਾਜ ਦਾ, ਸਪੋਰਟ ਵੀ ਸਮਾਜ ਦੀ ਆ। ਇਹ ਸਾਨੂੰ ਸੋਚਣਾ ਪਏਗਾ ਦੋ ਹਜ਼ਾਰ ਸਤਾਈ ਲਈ। ਕਿਆ ਸੋਚਦੇ ਹੋ? ਜਦਣ ਬਹੁਜਨ ਸਮਾਜ ਪਾਰਟੀ ਦਾ ਸਮਰਥਕ ਯੂਨਿਟ ਇੱਥੇ ਮੈਂ ਬਣਾਉਣ ਲੱਗਾ, ਦਰੋ ਸਾਹਿਬ ਸਾਰੇ ਸਾਥੀ ਬੈਠੇ ਆ, ਡੇਢ ਸਾਲ ਲੱਗਾ ਰਿਹਾ ਮੈਂ, ਡੇਢ ਸਾਲ। ਡੇਢ ਸਾਲ ਤੋਂ ਬਾਅਦ ਕੋਈ ਨਾ ਕੋਈ ਚੁਰਚਰਾ ਛੱਡ ਜਾ ਕਰਨ, ਨਵੀਂ ਗੱਲ ਪੈਦਾ ਕਰ ਜਾ ਕਰਨ। ਮਾਇਆਵਤੀ ਤਾਂ ਪੈਸੇ ਲੈ ਗਏ ਜੀ ਉੱਥੇ, ਕਾਂਸ਼ੀ ਰਾਮ ਤਾਂ ਵਿਕ ਗਿਆ ਸੀਗਾ ਜੀ ਉੱਥੇ, ਉਹ ਤਾਂ ਇੰਨੇ ਪੈਸੇ ਲੈ ਗਿਆ, ਉਹ ਨਿਆਣੇ ਵਿਆਹੁਣੇ ਸੀ ਨਾ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਤਾਂ ਇਸ ਸਟੇਜ ਤੋਂ, ਐਸੇ ਸਟੇਜ ਤੋਂ ਦੋ ਹਜ਼ਾਰ ਸੋਲਾਂ ਚ ਤੋਂ ਪਹਿਲਾਂ ਭੈਣ ਕੁਮਾਰੀ ਮਾਇਆਵਤੀ ਨੂੰ ਅਕਿਰਤ ਘਣ ਵੀ ਕਿਹਾ ਗਿਆ। ਇਸ ਸਟੇਜ ਤੋਂ ਵਿਰੋਧ ਹੋਇਆ, ਡੰਕੇ ਦੇ ਚੋਟ ਤੇ ਹੋਇਆ। ਫਿਰ ਮੈਂ ਕਿਹਾ ਕਿ ਆਰਐਸਐਸ ਕਿਸੇ ਵੀ ਸ਼ਕਲ ਚ ਆ ਸਕਦੀ ਹੈ, ਉਹ ਪੱਗਧਾਰੀ ਵੀ ਹੋ ਸਕਦਾ, ਉਹ ਅੰਮ੍ਰਿਤਧਾਰੀ ਵੀ ਹੋ ਸਕਦਾ, ਉਹ ਕੇਸਾਂ ਧਾਰੀ ਵੀ, ਉਹ ਮਕੀ ਕਲੀਨ ਸ਼ੇਵ ਵੀ ਹੋ ਸਕਦਾ, ਬੋਧੀ ਬਣ ਕੇ ਵੀ ਆ ਸਕਦਾ, ਪਰ ਬ੍ਰੇਨ ਉਹਦਾ ਆਰਐਸਐਸ ਦਾ ਜਿਹੜਾ, ਉਹ ਸਾਡੀ ਗੱਲ ਕਦੇ ਵੀ ਨਹੀਂ ਕਰੇਗਾ। ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਉਸ ਦਾ ਜਾਗ ਲੱਗਾ ਤਾਂ ਵਰਲਡ ਵਾਈਡ ਬੀਐਸਪੀ ਬਣੀ, ਵਰਲਡ ਵਾਈਡ ਬੀਐਸਪੀ ਸਪੋਰਟਰ ਬਣਿਆ। ਤਾਂ ਮੈਂ ਕਹਿਣਾ ਚਾਹੁੰਦਾ ਕਿ ਅੱਜ ਜੇ ਨਿਊਯਾਰਕ ਦੀ ਧਰਤੀ ਤੋਂ ਬਸਪਾ ਦਾ ਵਿਰੋਧ ਕਰਨਾ ਬੰਦ ਕਰ ਦੇਣ, ਨਾ ਸਪੋਰਟ ਕਰਨ ਕੋਈ ਗੱਲ ਨਹੀਂ, ਵਿਰੋਧ ਕਰਨਾ ਹੀ ਬੰਦ ਕਰ ਦੇਣ, ਤਾਂ ਵੀ ਗੱਲ ਸਾਡੀ ਪੰਜਾਬ ਦੀ ਧਰਤੀ ਤੇ ਬਣ ਸਕਦੀ ਹੈ।
ਇੱਥੇ ਜਦੋਂ ਵੀ ਗੱਲ ਬਾਬਾ ਸਾਹਿਬ ਦੇ ਜੈ ਭੀਮ ਜੈ ਗੁਰਦੇਵ ਤਾਂ ਬਹੁਤ ਕਹਿੰਦੇ ਆ, ਪਰ ਨਾ ਤਾਂ ਗੁਰੂ ਦੀ ਗੱਲ ਮੰਨਦੇ, ਨਾ ਹੀ ਬਾਬਾ ਸਾਹਿਬ ਦੀ ਮੰਨਦੇ ਆ, ਨਾ ਇਹਨੇ ਗੁਰੂ ਰਵਿਦਾਸ ਦੀ ਗੱਲ ਮੰਨਦੇ ਆ, ਨਾ ਬਾਬਾ ਸਾਹਿਬ ਦੀ ਮੰਨਦੇ ਆ, ਪਰ ਜੈ ਭੀਮ ਬਹੁਤ ਕਹਿੰਦੇ ਆ। ਇਸ ਕਰਕੇ ਮੇਰੀ ਬੇਨਤੀ ਅੱਜ ਦੇ ਮੌਕੇ ਦੇ ਉੱਪਰ, ਅਗਰ ਪੰਜਾਬ ਦੀ ਧਰਤੀ ਉੱਪਰ ਸੱਚੀ ਮੁੱਚੀ ਤੁਸੀਂ ਗੁਰੂਆਂ ਦੀ ਰਾਜ ਲਿਆਉਣਾ ਚਾਹੁੰਦੇ ਆ, ਤਾਂ ਡਾਕਟਰ ਨਛੱਤਰਪਾਲ ਜੀ ਨੇ ਜਿੰਨੇ ਇੱਥੇ ਕੰਮ ਗਿਣਾਏ ਆ, ਜਿੰਨੇ ਵੀ ਇੱਥੇ ਦੂਜੀਆਂ ਪਾਰਟੀ ਚ ਆਉਂਦੇ ਆ, ਉਹਨੂੰ ਖੜਾ ਕਰਕੇ ਇੱਥੇ ਕੰਮ ਤਾਂ ਗਿਣਾਓ ਉਹਦੇ ਕੋਲੋਂ ਵੀ ਕੀ ਕਰਕੇ ਆ ਸਾਡੇ ਲਈ। ਜੇ ਸਟੇਜ ਤੇ ਬੋਲ ਗਿਆ ਤਾਂ ਕਹਿ ਦਿਓ ਇੱਥੇ, ਕਿਉਂਕਿ ਦੂਜੇ ਬੋਲਣ ਨਹੀਂ ਦਿੰਦੇ ਉਹਨੂੰ। ਦੱਸਿਆ ਨਾ ਡਾਕਟਰ ਨਛੱਤਰ ਜੀ ਨੇ, ਬਸ ਸਾਰੇ ਐਮਐਲਏਆਂ ਨੂੰ ਉਹ ਮੈਮੋਰੰਡਮ ਦਿੰਦੇ ਰਹੇ, ਪਰ ਗੱਲ ਨਹੀਂ ਕਿਸੇ ਨੇ ਕੀਤੀ। ਕਿਉਂ ਕਿ ਗੱਲ ਕੀਤੀ? ਕਿਉਂਕਿ ਚੇਪੀ ਦੂਜਿਆਂ ਦੀ ਲੱਗੀ ਹੋਈ ਆ ਉਹਦੇ ਮੂੰਹ ਤੇ, ਬੋਲੇਗੇ ਕਿੱਦਾਂ, ਕਿੱਦਾਂ ਬੋਲੇਗਾ? ਉਹਨੂੰ ਗਾਂਹ ਟਿਕਟ ਨਹੀਂ ਮਿਲਣੀ। ਜਾਂ ਟਿਕਟ ਨਹੀਂ ਮਿਲਣੀ, ਉਹ ਐਮਐਲਏ ਨਹੀਂ ਬਣਨਾ। ਉਹ ਕਹਿੰਦਾ ਖਾਸਾ ਨੂੰ ਖਬਰ ਸਮਾਜ ਖੜ ਕੇ ਮੈਂ ਕੀ ਲੈਣਾ, ਮੈਂ ਕੀ ਲੈਣਾ। ਇੱਕ ਗੱਲ ਮੈਂ ਯਾਦ ਕਰਾਉਣਾ ਚਾਹੁੰਦਾ ਅੱਜ ਦੇ ਮੌਕੇ ਤੇ, ਮੈਂ ਟਾਈਮ ਥੋੜ੍ਹਾ ਜਿਹਾ ਦੋ ਮਿੰਟ ਵੱਧੇ ਲੈ ਜਾਊਂਗਾ ਅੱਜ। ਜਿਹੜਾ ਸਿੱਖਿਆ ਮੰਤਰੀ ਸੀਗਾ, ਸਿੱਖਿਆ ਮੰਤਰੀ ਜਿਹੜਾ ਅਕਾਲੀ ਦਲ ਬਾਦਲ ਦੇ ਵਿੱਚ ਰਿਹਾ ਸੀਗਾ, ਆ ਖੈਰੇ ਦਾ ਫਾਦਰ ਸਾਹਿਬ ਡਾਕਟਰ ਸਾਹਿਬ, ਉਹਦੀ ਮੌਤ ਹੋ ਗਈ ਸੀ, ਭੋਗ ਤੇ ਚਲ ਗਏ। ਭੋਗ ਤੇ ਗਏ, ਉੱਥੇ ਅਸੀਂ ਪਿੱਛੇ ਬੈਠੇ ਤਾਂ ਮੋਹਰੇ ਸਰਵਣ ਸਿੰਘ ਫਿਲੌਰ ਜੀ ਬੈਠੇ, ਸਾਡੇ ਸਮਾਜ ਦਾ ਉਹ ਸਰਵਣ ਸਿੰਘ ਫਿਲੌਰ ਜੀ ਬੈਠੇ। ਉਸ ਵੇਲੇ ਰਿਜ਼ਰਵੇਸ਼ਨ ਚਾਰ ਐਮ ਐਲ ਏ ਦੀ ਹੋਰ ਸੀ, ਪੈਂਤੀ ਕਿ ਚੌਂਤੀ ਬਣ ਗਏ ਸੀ, ਉਨੱਤੀਆਂ ਤੋਂ ਬਾਅਦ ਪੈਂਤੀ ਚੌਂਤੀ ਬਣੇ, ਪੰਜ ਦੀ ਹੋਰ ਹੋਈ ਸੀ। ਤਾਂ ਉਹ ਬਸਪਾ ਦੇ ਪ੍ਰਧਾਨ ਕਰੀਮਪੁਰ ਸਾਹਿਬ ਨੂੰ ਕਹਿੰਦਾ, ਕਹਿੰਦਾ ਜੀ ਹੁਣ ਆਪਣੀ ਹੋਰ ਤਰੱਕੀ ਹੋ ਗਈ। ਕਹਿੰਦਾ ਕੀ ਹੋ ਗਿਆ ਜੀ? ਕਹਿੰਦਾ ਪੰਜ ਹੋਰ ਕਹਿੰਦਾ ਰਿਜ਼ਰਵੇਸ਼ਨ ਮਿਲਿਆ, ਕਹਿੰਦਾ ਚਮਚੇ ਪੈਦਾ ਹੋ ਗਏ ਹੋਰ। ਸਮਾਜ ਦੀ ਗੱਲ ਨਹੀਂ ਕਰਨ ਵਾਲੇ ਹੈਗੇ, ਉਹ ਚਮਚੇ ਪੈਦਾ ਹੋਏ। ਇਸ ਕਰਕੇ ਮੇਰੀ ਬੇਨਤੀ ਅੱਜ ਦੇ ਮੌਕੇ ਤੇ, ਜਿਹੜੇ ਕਹਿੰਦੇ ਕਿ ਬਹੁਜਨ ਸਮਾਜ ਪਾਰਟੀ ਰਿਜ਼ਲਟ ਨਹੀਂ ਕੱਢਦੀ, ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਅੱਜ ਦੇ ਮੌਕੇ ਤੇ, ਸਭਾ ਸੁਸਾਇਟੀਆਂ ਨਵੀਆਂ ਅੰਬੇਡਕਰ ਦੇ ਸੈਨਾ, ਕੋਈ ਮੈਨਾ, ਕੋਈ ਗੁਰੂ ਰਵਿਦਾਸ ਦੇ ਨਾਂ ਤੇ ਬਣ ਗਿਆ, ਉਹ ਅਸੀਂ ਇੱਥੋਂ ਉਹਨਾਂ ਨੂੰ ਪੈਸਾ ਭੇਜਦੇ ਹਾਂ। ਉਹਨਾਂ ਨੂੰ ਪੁੱਛਿਓ ਤਾਂ ਕਦੇ ਵੀ ਮਾਲਵੇ 'ਚ ਕਾਹਤੇ ਨਹੀਂ ਬਣਦਾ ਤੁਹਾਡਾ ਯੂਨਿਟ ਅੰਬੇਡਕਰ ਸੈਨਾ ਦਾ ਮਾਲਵੇ 'ਚ ਕਾਹਤੇ ਨਹੀਂ ਬਣਦਾ, ਮੈਨਾ ਦਾ ਮਾਝੇ 'ਚ ਕਾਹਤੇ ਨਹੀਂ ਬਣਦਾ? ਕਿਉਂਕਿ ਮੈਂ ਮਾਲਵੇ 'ਚ ਵੀ ਕੰਮ ਕੀਤਾ, ਮੈਂ ਮਾਝੇ 'ਚ ਵੀ ਕੀਤਾ ਹੋਇਆ, ਮੈਨੂੰ ਪਤਾ ਉੱਥੇ ਕੀ ਕੀ ਹੈ। ਉੱਥੇ ਇਸ ਕਰਕੇ ਨਹੀਂ ਬਣਦਾ ਕਿਉਂਕਿ ਬਸਪਾ ਉੱਥੇ ਕਮਜ਼ੋਰ ਹੈ, ਉੱਥੇ ਵਿਰੋਧੀਆਂ ਨੂੰ ਲੋੜ ਨਹੀਂ ਹੈਗੀ ਮੈਨਾ ਬਣਾਉਣ ਦੀ। ਦੁਆਬੇ ਦੇ ਵਿੱਚ ਬਸਪਾ ਮਜ਼ਬੂਤ ਹੈ, ਉੱਥੇ ਹੀ ਵਿਰੋਧੀਆਂ ਦੀ ਲੋੜ ਆ। ਜਿਹੜਾ ਵੀ ਜੰਮਦਾ ਉੱਥੋਂ ਉਹੀ ਦੁਆਬੇ 'ਚੋਂ ਜੰਮਦਾ। ਇਸ ਕਰਕੇ ਮੇਰੀ ਬੇਨਤੀ ਆ, ਪੈਸਾ ਭੇਜਣਾ ਬੰਦ ਕਰ ਦਿਓ ਇੱਧਰੋਂ ਬਾਹਰੋਂ, ਤਾਂ ਉਹ ਵੀ ਜੰਮਣੇ ਬੰਦ ਹੋ ਜਾਣਗੇ। ਇਸ ਕਰਕੇ ਮੇਰੀ ਬੇਨਤੀ ਅੱਜ ਦੇ ਮੌਕੇ ਤੇ, ਨਛੱਤਰਪਾਲ ਜੀ ਨੇ ਜੋ ਤੁਸੀਂ ਪੰਜਾਬ ਦੀ ਅਸੈਂਬਲੀ 'ਚ ਕਿਹਾ, ਉਹ ਪੰਜਾਬ ਦੀ ਵੱਡੀ ਪੰਚਾਇਤ ਹੈ।
ਜਿਹੜੀ ਵੱਡੀ ਪੰਚਾਇਤ ਦੇ ਅੰਦਰ ਤੁਸੀਂ ਕਿਹਾ ਹੀ ਨਹੀਂ ਹੈਗਾ, ਕਰਾਇਆ ਵੀ ਆ, ਉਹ ਕਰਾਇਆ ਵੀ ਆ। ਜੇ ਤੁਸੀਂ ਅੰਦੋਲਨ ਅੰਦਰ ਲੜਿਆ, ਤੁਸੀਂ ਬਾਹਰ ਵੀ ਅੰਦੋਲਨ ਸੜਕਾਂ ਤੇ ਲੜਾਇਆ। ਇਸ ਕਰਕੇ ਮੇਰੀ ਬੇਨਤੀ ਅੱਜ ਦੇ ਮੌਕੇ ਤੇ, ਕੋਈ ਗੱਲਾਂ ਤਾਂ ਬਹੁਤ ਸਾਰੀਆਂ ਹੁੰਦੀਆਂ ਕਰਨ ਵਾਲੀਆਂ, ਪਰ ਅੱਜ ਮੌਕਾ ਇਸ ਗੱਲ ਦਾ ਹੈਗਾ, ਸਾਨੂੰ ਤੋੜਨ ਲਈ ਹਰ ਹੀਲਾ ਵਰਤ ਰਹੇ ਆ। ਮੈਂ ਗਿਆ ਦੋ ਮਹੀਨਿਆਂ ਲਈ ਸੀਗਾ, ਜਦੋਂ ਉੱਥੇ ਲੱਗਿਆ ਮੈਨੂੰ ਵੀ ਆਹ ਵੀ ਚੱਲਿਆ, ਉਹ ਵੀ ਚੱਲਿਆ, ਤਾਂ ਪੰਜ ਮਹੀਨੇ ਲਾਏ। ਜਿੱਥੇ ਨਹੀਂ ਵੀ ਕੁਝ ਬਣਦਾ ਸੀ, ਜਿੰਨੀ ਕੁ ਸਾਡੀ ਯੋਗ ਸੀ, ਸਾਡਾ ਬ੍ਰੇਨ ਸੀ, ਸਾਡਾ ਕੰਮ ਕਰਦਾ ਸੀ, ਅਸੀਂ ਕੀਤਾ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਜਿੰਨੇ ਸਾਥੀ ਤੁਸੀਂ ਇੱਥੇ ਬੈਠੇ ਆ, ਸਭ ਦੇ ਲਿੰਕ ਪਿੰਡਾਂ 'ਚ ਹੈਗੇ ਆਪਣੇ, ਸਭ ਦੇ ਜਿੰਨੇ ਇੱਥੇ ਬੈਠੇ ਕੋਈ ਮੇਰੇ ਇਕੱਲੇ ਦੇ ਨਹੀਂ ਹੈਗੇ। ਜੇ ਸਾਰੇ ਆਪਾਂ ਰਲ ਕੇ ਲੱਗ ਜਾਈਏ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਦੋ ਹਜ਼ਾਰ ਸਤਾਈ ਨੂੰ ਜਿੱਤਣਾ, ਬਾਹਲੀ ਵੱਡੀ ਗੱਲ ਨਹੀਂ ਹੈ ਕੋਈ ਸਤਾਈ ਨੂੰ ਜਿੱਤਣਾ। ਇਸ ਕਰਕੇ ਸਾਨੂੰ ਇਕੱਠੇ ਹੋ ਕੇ ਲੱਗਣਾ ਪਏਗਾ, ਤਦ ਕਿਤੇ ਗੱਲ ਮਸਲਾ ਹੱਲ ਹੋ ਸਕਦਾ। ਕਿਉਂਕਿ ਜੇ ਸਾਡਾ ਸਾਹਿਬ ਕਾਂਸ਼ੀ ਰਾਮ ਨੇ ਗੱਲ ਕਹੀ ਸੀ, ਮੈਂ ਕਹਿ ਕੇ ਆਪਣੀ ਗੱਲ ਬੰਦ ਕਰ ਦਿਆਂ, ਕਹਿੰਦਾ ਤੁਹਾਡਾ ਸੰਗਠਨ ਮਜ਼ਬੂਤ ਹੋਏਗਾ, ਐਮਪੀ ਐਮਐਲਏ ਪੈਦਾ ਹੋ ਜਾਣਗੇ। ਤੁਹਾਡਾ ਸੰਗਠਨ ਮਜ਼ਬੂਤ ਨਹੀਂ ਹੋਏਗਾ, ਐਮਪੀ ਐਮਐਲਏ ਪੈਦਾ ਨਹੀਂ ਹੋ ਸਕਦੇ। ਇਸ ਕਰਕੇ ਅਗਲੀ ਗੱਲ, ਇਹ ਕਹਿੰਦੇ ਸਾਡਾ ਫਲਾਨਾ ਲੀਡਰ ਵਿਕ ਗਿਆ। ਸਾਹਿਬ ਕਾਂਸ਼ੀ ਰਾਮ ਨੇ ਕਹਿੰਦੇ ਸਵਾਲ ਕੀਤਾ ਵੀ ਤੁਹਾਡਾ ਫਲਾਨਾ ਵਿਕ ਗਿਆ। ਉਹ ਕਹਿੰਦਾ ਜਦ ਤੱਕ ਸਮਾਜ ਵਿਕੇਗਾ ਉਦੋਂ ਨਾ ਵਿਕਣ ਵਾਲਾ ਲੀਡਰ ਨਹੀਂ ਪੈਦਾ ਹੋ ਸਕਦਾ। ਜਦੋਂ ਨਾ ਵਿਕਣ ਵਾਲਾ ਲੀਡਰ ਉਦੋਂ ਪੈਦਾ ਹੋਣਾ ਜਿੱਦਣ ਸਮਾਜ ਨਾ ਵਿਕਣ ਵਾਲਾ ਪੈਦਾ ਹੋ ਗਿਆ। ਜੈ ਭੀਮ, ਜੈ ਭਾਰਤ, ਵਾਹਿਗੁਰੂ।